ਇੱਕ ਮਿੰਟ ਇੱਕ ਮਿੰਟ ਕੋਈ ਹੈ ਜੀ ਇੱਕ ਮਿੰਟ ਮੈਂ ਤਾਂ ਨਹੀਂ ਜਵਾਬ ਇੱਕ ਮਿੰਟ ਇੱਕ ਮਿੰਟ ਜੀ ਇੱਕ ਮਿੰਟ ਦੇਖੋ ਜੀ ਨਹੀਂ ਨਹੀਂ ਥੋੜੀ ਚਲੋ ਤੁਹਾਡਾ ਸਵਾਲ ਮੇਰੇ ਕੋਲ ਆ ਗਿਆ ਹਾਂਜੀ ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ ਤੁਸੀਂ ਜਿਹਨੇ ਜਲੰਧਰ ਦੇਓ ਤੁਸੀਂ ਇਸ ਹਲਕੇ ਨੂੰ ਜਾਣਦੇ ਨੇ ਨੰਬਰ 1 ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ ਇੱਥੇ ਦੇ ਜਿਹੜੇ ਬਸ਼ਿੰਦੇ ਨੇ ਜ਼ਿੰਮੇਵਾਰ ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ ਸੁਣ ਲਓ ਜੀ ਗੱਲ ਸੁਣ ਲਓ ਜੀ ਮੇਰੀ ਗੱਲ ਮੇਰਾ ਵੀ ਇਹੀ ਹੈ ਫਿਰ ਤੁਸੀਂ ਆਉਣੇ ਹੋ ਨਾ ਤੁਸੀਂ ਉਹ ਏਰੀਆ ਮੇਰਾ ਵੀ ਤੁਸੀਂ ਉਦੋਂ ਆਉਣੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ ਨਹੀਂ ਮੈਂ ਨਹੀਂ ਇਹ ਤਾਂ ਬਿਲਕੁਲ ਨਹੀਂ ਨਾ ਬਿਲਕੁਲ ਨਹੀਂ ਤੁਸੀਂ ਪੁੱਛੋ ਜੀ ਮਿੰਦਰ ਨੂੰ ਨਹੀਂ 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 ਦੇਖੋ ਮੈਂ ਤੁਹਾਡੇ ਨਾਲ ਮਤਲ ਨਹੀਂ ਲਾਉਣਾ ਇਹ ਆਪ ਤੇ ਨਹੀਂ ਹੋਣੀ ਸੀ ਇੱਥੇ ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨਾ ਹੈ ਅਸੀਂ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਕੁਝ ਵੀ ਨਹੀਂ ਕਰ ਰਹੇ ਕੀ ਨਹੀਂ ਕਰ ਰਹੇ ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ ਨਿਕਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਚਲੋ ਚਲੋ ਹੋ ਗਿਆ ਤੁਹਾਡਾ ਚਲੋ ਨਿਕਲੋ ਚਲੋ ਚਲੋ ਪ੍ਰਧਾਨਗੀਆਂ ਕਰੋ ਚੱਲ ਕੇ ਆਪਣੀਆਂ ਪ੍ਰਧਾਨਗੀਆਂ ਕਰੋ ਸਾਨੂੰ ਨੀ ਹੈ ਤੁਹਾਡੀ ਅਸੀਂ ਕਰ ਰਹੇ ਹਾਂ ਕੰਮ ਇੱਥੇ ਮੈਂ ਕਹਿੰਨੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਮੇਰੇ ਇੱਥੇ ਦੇਣੀ ਆ ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ ਨਿਕਲੋ ਅਸੀਂ ਰੋਟੀਆਂ ਚਲੋ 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 ਕੀ ਕਰਨਾ ਤੁਸੀਂ ਚਲੋ ਚਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਡਰਾਮਾ ਕੰਮ ਕਰਦੇ ਹੋ ਬੰਦੇ ਨੂੰ ਅਸੀਂ ਇਹ ਕੰਮ ਕਰਦੇ ਹੋ ਬੰਦੇ ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ ਚਲੋ ਚਲੋ ਕਾ ਇਹਨਾਂ ਨੂੰ ਇਧਰ ਧੱਕੋ ਸਾਰੇ ਨੂੰ ਕੰਮ ਕਰਦੇ ਹੋ ਲੋਕਾਂ ਨੂੰ ਆ ਗਿਆ ਮੂੰਹ ਚੱਕ ਕੇ ਇਥੇ ਇਹਨਾਂ ਨੂੰ ਬਸ ਬੱਕ ਬੱਕ ਕਰਨ ਨੂੰ ਟਾਈਮ ਚਾਹੀਦਾ ਨਾ ਕੋ ਗੱਲ ਨਾ ਕੋ ਬਾਤ ਨਾ ਕਿਸੇ ਦੀ ਹਿੱਸੇਦਾਰੀ ਨਹੀਂ ਲੈਣਾ ਨਹੀਂ ਕਿਸੇ ਨੇ ਦੇਣਾ ਨਹੀਂ ਇੰਨੇ ਦਿਨਾਂ ਦੇ ਕਿੱਥੇ ਆ ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ ਮੈਂ ਲਾਈਵ ਚੱਲਦਾ ਜਿੱਧਰ ਕੋਈ ਚੱਲ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਇੱਥੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਨੇਰੀ ਆਈ ਪਈ ਹੜ ਆਇਆ ਪਿਆ ਕਿੱਥੇ ਤੁਹਾਡੀਆਂ ਸੰਸਥਾਵਾਂ ਕਿੱਥੇ ਤੁਹਾਡੀਆਂ ਪਾਰਟੀਆਂ ਕਿੱਥੇ ਸੇਵਾ ਕਰਦੀਆਂ ਜਿਹੜਾ ਹੁਣ ਪਰਲੇ ਪਾਸੇ ਟੁੱਟਦਾ ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਨਹੀਂ ਨਹੀਂ ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ ਸਿਰਫ ਇਹ ਸਿਆਸਤ ਕਰਨ ਆਏ ਆ ਇੱਥੇ ਇੱਥੇ ਹਰੀਆਂ ਪੱਗਾਂ ਬੰਨ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੋਂੇ ਫਿਰਦੇ ਹੋ ਮੈਂ ਬਰਦਾਸ਼ਤ ਨਹੀਂ ਕਰਨੇ ਨਿਕਲੋ ਥੋ ਕੱਢੋ ਇਹਨਾਂ ਨੂੰ ਬਾਹਰ ਦੀ ਵੀ ਚੱਕਰ ਤਕਰੀਬਨ ਬੱਸ ਹੋ ਗਿਆ ਇਹ ਐਮਐਲਏ ਨਹੀਂ ਲਾਇਆ ਮੈਂ ਹਰ ਵੇਲੇ ਬੰਨਤੇ ਰਹਿਣੀ ਹੈ ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਇਹਦੇ ਵਿੱਚ ਆ ਜਾਂਦੇ ਘੰਟੇ ਦੇ ਵਿੱਚ ਕੱਟੋ ਕੱਟ 5 ਕਰੋੜ ਰੁਪਈਆ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ ਤਮਾਸ਼ੀਰ ਕੱਢੋ ਇਹਨਾਂ ਨੂੰ ਬਾਹਰ ਕਰੋ ਇੱਧਰ ਲਿਆਓ ਇਹਨਾਂ ਨੂੰ ਬਾਹਰ ਕੱਢੋ ਇੱਧਰ ਕੱਢੋ ਲੈ ਕੇ ਆਓ ਇਹਨਾਂ ਨੂੰ ਇੱਧਰ ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ ਹੈ ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ ਮੈਂ ਇੱਥੇ ਹੀ ਆ ਚੱਲ ਕੱਢੋ ਇਹਨਾਂ ਨੂੰ ਇਹਦੇ ਦੇ ਬੰਦੇ ਬੋਲੋ ਭਾਈ ਜਿਹਨੇ ਮੈਸਜ ਬੋਲੇ ਹੋ ਕੇ ਮੈਡਮ ਆਣੇ ਲਿਆ ਨੇ ਵੀ ਪਹੀ ਟਾਈਮ ਕਟੋ ਬੈਠੇ ਐਮਐਲਏ ਸਾਹਿਬ ਆਪਣੇ ਵੀ ਪੈਰੀ ਸਾਡੇ ਇੱਥੇ ਆਪਣਾ ਬੋਲ ਚ ਦੁਬਾਰਾ ਕੋਈ ਕੰਮ ਕਰਦਾ ਕੇ ਤੁਹਾਡੇ ਆ ਕੇ ਜਿਹਨੇ ਮੈਡਮ ਨੇ ਕੀਤਾ ਹੋਇਆ ਦੋਰੋ ਦੋਰੋ ਇਹਨਾਂ ਨੂੰ ਹੋ ਗਈਆਂ ਰੋਟੀਆਂ ਬਰ ਸੇਕ ਲਈਆਂ ਇਹਨਾਂ ਨੇ ਬਹੁਤ ਸ਼ਰਮ ਹੀ ਹੈਨੀ ਸ਼ਰਮ ਹੀ ਹੈਨੀ ਹਰਥਾਂ ਪਹੁੰਚ ਜਾਂਦੇ ਮੂੰਹ ਚੱਕੇ ਇਹ ਮੈਂ ਤਾਂ ਦੇਖ ਕੇ ਜਗਲ ਵਾਲੀ ਯਾਰ ਦੇਖੀ ਆ ਚੱਕੇ ਸਾਡੇ ਫੁੱਕਾਰ ਕੋਈ ਜਾਣੇ ਨਾ ਤੈਨੂੰ ਪਛਾਣੇ ਨਾ ਤੇਰੇ ਕੋਈ ਜਾਣਦਾ ਨਹੀਂ ਤੂੰ ਆ ਕੇ ਸਵਾਲ ਕਰਨ ਲੱਗ ਪਿਆ ਕੋਈ ਨੀ ਰਾਜਨੀਤੀਆਂ ਸਤ ਅੱਗੇ ਕੀ ਵੀ ਰਾਜਨੀਤੀ ਲੈ ਲੈ ਇਹਨਾਂ ਨੂੰ ਵਾਪਸ ਕੱਢੋ ਇੱਧਰ ਸਾਰਿਆਂ ਨੂੰ ਕੰਮ ਕਰਨ ਦੇ ਬੰਦੇ ਨੂੰ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ ਉਹ ਕੋਈ 25 ਸਾਲ ਦੇ ਵਿੱਚ 25 ਸਾਲ ਦੇ ਵਿੱਚ ਉਹਨੇ ਕੋਈ ਪੱਥਰ ਨਹੀਂ ਇੱਥੇ ਲਾਇਆ ਪਰਸਾ 250 ਲੋਕਾਂ ਦਾ ਰੈਗੂਲਰ ਕੰਮ ਚੱਲਦਾ ਪਰਸੋਂ ਇੱਥੇ ਆਈ ਸੀ ਇੱਥੇ ਦੇ ਮੁੱਖ ਜ਼ਿੰਮੇਵਾਰ ਕਹਿੰਦੇ ਕਿ ਪਿਛਲੇ 26 ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਜੀ ਔਰ ਪਿਛਲੇ 2 ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ 5 ਕਰੋੜ ਦਾ ਕੰਮ ਸਰਕਾਰ ਨੇ ਇਸ ਬੰਦ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ ਇਹ ਤਮਾਸ਼ੀਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ ਘੰਟਾ ਨਹੀਂ ਕਦੇ ਬੰਦਾ ਦੇਖ ਰੋ ਇਦਾਂ ਦੇ ਨੂੰ ਇੱਥੇ ਬੰਦਾ ਪਹਿਲੇ ਦਿਨ ਬੜਿਆ ਮੈਂ 10 ਮਿੰਟ ਲਾ ਕੇ ਪੱਗਾ ਬਨ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਲਸਾਂਸ ਲਿਆ ਆ ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਠੀਕ ਹੈ ਜੀ ਇਹਨਾਂ ਨੂੰ ਨਾ ਤਾਂ ਇਹਨਾਂ ਦਾ ਨਾਂ ਜਾਣਦੇ ਨਾ ਕਦੇ ਸ਼ਕਲਾਂ ਦੇਖੀਆਂ ਕਦੇ ਚਲੋ ਕੱਢ ਕੇ ਲਿਓ ਇਹਨਾਂ ਨੂੰ ਬਾਹਰ ਨਹੀਂ ਜਦੋਂ ਹਾਰਦੀ ਨੂੰ ਸੁਭਾਲ ਕਰ ਲਿਆ ਕਹਿੰਦਾ ਸਾਰੇ ਤਾਂ ਬਣਿਆ ਕੱਲ੍ਹ ਘੜਾਏ ਉਹ ਕੋਈ ਨਹੀਂ ਚਲਦੇ ਆ ਤੁਰਨ ਦਿਓ ਇਹਨਾਂ ਨੂੰ ਮੈਨੂੰ ਵੈਸੇ ਕਾਲੀ ਆ ਮੈਂ ਬਾਕੀ ਹਲਕਾ ਦੇਖਣੇ ਜਾ ਕੇ ਆਇਆ ਇੱਥੇ ਆਣ ਕੇ ਅੱਗੇ ਲਾਈਵ ਹੋਣ ਇੱਥੇ ਆਣ ਕੇ ਵੀ ਕੋਈ ਨਹੀਂ ਆਇਆ ਪਹਿਲਾਂ ਕਰਦੇ ਮੌਕੇ ਤੇ ਕਿਉਂ ਆਏ ਆ ਕੁੱਤੇਖਾਨੀ ਕਰਾਉਣੀ ਸੀ ਕਰਾ ਲਈ ਹਾਂ ਟਰਾਲੀ ਤੇ ਟਰਾਲੀ ਤੇ ਹਾਂ ਹੌਂਡ ਚਲੋ ਭਾਈ ਅੱਗੇ ਕਿਨ ਹੋ ਜਾਓ ਤੁਸੀਂ ਭਾਈ ਕੋਈ ਨਹੀਂ ਕੋਈ ਨਹੀਂ ਰੋਜ਼ ਰੋਜ਼ ਭਾਈ ਅੱਗੇ ਕਿਨ ਹੋ ਜਾਓ ਟਰਾਲੀ ਆ ਲੈਣੇ ਯਾਰ ਰੋਕਣੀ ਕਾਹਦੀ ਨਹੀਂ ਇੱਕ ਮਿੰਟ ਆ ਗਿਆ ਇੱਕ ਬੰਦੇ ਸੁਵੇਰ ਆਇਆ ਨੇ ਇੱਕ ਮਿੰਟ ਇਹ ਪੋਗਲੈਂ ਚਲੀ ਜਾਂਦੇ ਕਹਿੰਦੇ ਸਰਕਾਰੀ ਦੂਸਰੀ ਆ ਪੋਗਲੈਂ ਪੈਦੇ ਇਹਨਾਂ ਨੇ ਤੇਰੇ ਫਿਰ ਉਹਦੀ ਸਰਕਾਰੀ ਆ ਪੋਗਲੈਂ ਨਾਲ ਸਰਕਾਰੀ ਹੁੰਦੀ ਆ 哎呀，给你钱多呀！